ਹਾਂਜੀ ਮਿੱਤਰੋ, ਮੇਰੇ ਵੱਲੋਂ ਸਾਰਿਆਂ ਦਾ ਸਵਾਗਤ ਕੀਤਾ ਜਾਂਦਾ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਤੇ ਮੈਂ ਆਸ ਕਰਦਾ ਤੁਸੀਂ ਸਾਰੇ ਸਹੀ ਸਲਾਮਤ ਹੋਵੋਗੇ। ਤੇ ਜਿਹਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਕਰ ਲਿਆ ਕਰੋ ਚੈਨਲ ਨੂੰ ਸਬਸਕ੍ਰਾਈਬ। ਅੱਜ ਆਪਾਂ ਤੁਹਾਨੂੰ ਦਿਖਾਉਣਾ ਜਿਹਦੇ ਉੱਤੇ ਆਪਾਂ ਗੰਢੇ ਦੀ ਪਨੀਰੀ ਬੀਜੀ ਸੀ, ਅੱਜ ਉਹਨੂੰ ਲਾਉਣੇ ਆ ਪਾਣੀ। ਚੈੱਕ ਕਰੋ। ਤੇ ਅੱਜ ਲਾਈ ਜਾਂਦੇ ਆਪਾਂ ਗੰਢੇ। ਆ ਆ ਗਿਆ ਸਿਮਰ। ਤੇ ਅੱਜ ਲਾਈ ਜਾਂਦੇ ਆਪਾਂ ਗੰਢਿਆਂ ਦੀ ਪਨੀਰੀ ਨੂੰ ਪਾਣੀ, ਜਿਹੜੇ ਬੀਜੀ ਸੀ ਉਹਦੇ ਗੰਢੇ ਇੱਥੇ ਵੀ ਬੀਜਾਂਗੇ। ਉਹ ਹਜੇ ਜਿਹੜੀ ਇੱਧਰ ਹੋਰ ਲਾਉਣੀ, ਉਹ ਹਜੇ ਆਈ ਨਹੀਂ ਪਨੀਰੀ। ਚੈੱਕ ਕਰੋ। ਉੱਥੇ ਉੱਚਾ ਥਾਂ ਰਹਿ ਗਿਆ ਉਹ ਵੀ ਤਾਂ ਨਾ ਉੱਥੇ ਪਾਣੀ ਨਹੀਂ ਪਹੁੰਚਦਾ। ਮੈਨੂੰ ਪੈਪ ਚੱਕ ਕੇ ਹੁਣ ਉੱਧਰ ਰੱਖਣੀ ਪੈਣੀ। ਉੱਧਰ ਉੱਚਾ ਥਾਂ ਰਹਿ ਗਿਆ, ਉੱਧਰ ਬੜਾ ਨੀਵਾਂ ਹੋ ਗਿਆ ਥਾਂ, ਕਿਉਂਕਿ ਆਹ ਤਾਂ ਚੁੰਡ ਜੀ ਇੱਥੇ ਕਿਹੜਾ ਕੋਈ ਕਾਊਂਟਰ ਕਰਾਇਆ ਲੱਗਦਾ ਚੁੰਡ ਜੀ 'ਚ। ਤੇ ਆਪਾਂ ਇੱਕ ਫੁੱਲਾਂ ਦੀ ਪਨੀਰੀ ਲੈ ਕੇ ਆਂਦੀ ਸੀ, ਉਹ ਵੀ ਲਾਉਣੇ ਆ। ਹਜੇ ਲਾਈਟ ਹੈ ਨਹੀਂ ਸੀਗੀ ਤੇ ਇਹਦਾ ਮੋਟਰ, ਇਸ ਕਰਕੇ ਹੁਣ ਆਪਾਂ ਘਰੋਂ ਹੀ ਆਵੇ ਪੈਪ ਜਾਂਦੀ ਹੈ ਘਰੇ। ਆ ਖੜੇ ਆਪਾਂ ਘਰ ਦੇ ਮਗਰਲੇ ਪਾਸੇ, ਘਰ ਵਾਲੀ ਮੋਟਰ ਚੱਲਦੀ ਆ। ਤੇ ਆਪਣੀ ਗੋਭੀ ਵੀ ਮੁੱਕ ਗਈ, ਨਾ ਮਿਰਚਾਂ ਹੋਈਆਂ। ਕੱਲ੍ਹ ਹੈਗਾ ਆਪਣੇ ਨਗਰ ਕੀਰਤਨ ਪਿੰਡ 'ਚ, ਉਹਦੇ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ ਅੰਦਰਲੇ ਗੁਰੂ ਘਰ। ਸਰੋਂ ਦੇ ਅੱਧੇ ਅੱਧੇ ਕੱਖ ਕੱਢਤੇ, ਅੱਜ ਧੁੱਪ ਨਿਕਲੇ ਹੀ ਦੇਖੋ, ਧੁੱਪ ਨਿਕਲੇ ਹੀ ਅੱਜ। ਤੇ ਆ ਸਰੋਂ ਗੁੱਡਣ ਵਾਲੀ ਆ, ਧੁੱਪ ਨਿਕਲੇ ਤੇ ਇਸ ਮੇਰੇ ਹਿਸਾਬ ਨਾਲ ਅੱਧੀ ਗੁੱਟਤੀ ਆਵੇ, ਜਿਹੜੇ ਆ ਮਰੇ ਅੱਧੀ ਕੱਟਤੀ ਵਿੱਚੋਂ ਵਿੱਚੋਂ।
ਆਪਾਂ ਘਰ ਦੇ ਮਗਰਲੀ ਸਾਈਡ ਖੜ੍ਹੇ ਆ, ਉਹ ਆਪਣਾ ਘਰ ਆ, ਉਹ ਵਾਲਾ। ਇੱਧਰਲੀ ਸਾਈਡ ਕਣਕ ਆ ਗਈ। ਪਹਿਲਾਂ ਇੱਥੇ ਨਾ ਜਦੋਂ ਛੋਟੇ ਹੁੰਦੇ ਸੀ ਇੱਥੇ ਟਿੱਬਾ ਹੁੰਦਾ ਸੀ। ਆ ਬੂਟੇ ਦੀ ਸਿਹਤ ਨੂੰ ਹੋਊਗਾ ਆਈ ਉੱਥੋਂ ਤੱਕ ਸਾਰਾ ਚਕਾਤਾ, ਟਿੱਬੇ ਨਹੀਂ ਰਹਿ ਗਏ, ਟਿੱਬਾ ਸਾਰਾ ਚਕਾਤਾ। ਆਹ ਰਹਿ ਗਿਆ ਉੱਚਾ ਥਾਂ ਜਿੱਥੇ ਸਰ੍ਹੋਂ ਬੀਜੀ ਆ। ਆਹ ਅਸੀਂ ਤਾਂ ਨਹੀਂ ਚੁਕਾਉਂਦੇ, ਬਾਈ ਚਾਂਸ ਕਦੇ ਅੱਗੇ ਜਾ ਕੇ ਕੁਛ ਪਾਉਣਾ ਪੈ ਜੇ ਤੇ ਮਿੱਟੀ ਮੁੱਲ ਸਟਾਉਣੀ ਪੈਂਦੀ ਹੈ, ਫਿਰ ਤਾਂ ਉੱਚਾ ਰੱਖਿਆ। ਮੈਂ ਤਾਂ ਵਾਹਣ ਵੀ ਉੱਚਾ ਲੋਕਾਂ ਦੇ ਵਾਹਣਾਂ ਦੇ ਮੁਕਾਬਲੇ ਇੱਕ ਇੱਕ ਦੋ ਦੋ ਫੁੱਟ ਜਰਾਬ ਵਾਲਾ ਵਾਹਣ ਤਾਂ ਹੀ ਅਸੀਂ ਰੱਖਿਆ। ਫਸਲ ਹੋਈ ਜਾਂਦੀ ਹੈ, ਜੇ ਚੁਕਾਉਣਾ ਉਦੋਂ ਚੁਕਾ ਲਾਂਗੇ। ਅਮਰੂਦ ਦਿਖਾਉਣਾ ਤੁਹਾਨੂੰ ਆਪਣੇ ਬੂਟੇ ਦੇ ਅਮਰੂਦ ਕਿੰਨੇ ਰਹਿ ਗਏ। ਆਹ ਲਸਣ ਖੜਾ, ਇੱਕ ਅਮਰੂਦ ਆ ਰਹਿ ਗਿਆ, ਬਸ ਆਹੀ ਰਹਿ ਗਏ। ਅੱਜ ਧੁੱਪ ਚੜ੍ਹਿਆ ਹੀ, ਧੁੰਦ ਜੀ ਸੀ ਪਰ ਅੱਜ ਧੁੱਪ ਚੜ੍ਹੇ। ਕੱਲ੍ਹ ਤਾਂ ਤੁਹਾਨੂੰ ਵਲੋਗ 'ਚ ਕੱਲ੍ਹ ਤਾਂ ਤੁਸੀਂ ਦੇਖਿਆ ਸੀਗਾ ਕਿ ਤਿੰਨ ਵਜੇ ਤੱਕ ਹੀ ਧੁੰਦ ਫਿਰਦੀ ਸੀ ਤੇ ਹਜੇ ਤਾਂ ਬਾਰਾਂ, ਇੱਕ ਮਿੰਟ, ਮੈਂ ਬਾਰਾਂ ਹੀ ਆਖੀ ਜਾਂਦਾ, ਢਾਈ ਵੱਜਣ ਵਾਲੇ, ਢਾਈ ਵੱਜ ਗਏ। ਤੇ ਕੱਲ੍ਹ ਹੈਗਾ ਆਪਣੇ ਅੰਦਰਲੇ ਗੁਰੂ ਘਰ ਜਲੇਬੀਆਂ ਦਾ ਲੰਗਰ, ਦਿਖਾਵਾਂਗੇ ਤੁਹਾਨੂੰ। ਪਰ ਲੱਗਣ ਵਾਲੀ ਹੈ ਪਾਣੀ। ਕਣਕ ਵੀ ਸਹੀ ਹੋ ਗਈ ਕਿਉਂਕਿ ਹੁਣ ਧੁੱਪਾਂ ਲੱਗਣ ਲੱਗ ਗਈਆਂ। ਸਪਰੇਅ ਵੀ ਕਰਨੀ ਆ, ਉਹ ਕਰਾਂਗੇ ਕੱਲ੍ਹ ਪਰਸੋਂ। ਅੱਜ ਦਾ ਵਲੋਗ ਮੇਰੇ ਇੱਥੋਂ ਤੱਕ, ਆਸ ਕਰਦਾ ਤੁਹਾਨੂੰ ਪਸੰਦ ਆਇਆ ਹੋਊਗਾ ਤੇ ਜਿਹਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਕਰ ਲਿਆ ਕਰੋ। ਤੇ ਮੈਂ ਤੁਹਾਨੂੰ ਆਂਹਦਾ ਸੀ ਤੁਸੀਂ ਕਮੈਂਟ ਕਰਦਿਆ ਕਰੋ। ਕੱਲ੍ਹ ਇੱਕ ਦੋ ਜਾਣਿਆਂ ਦਾ ਕਮੈਂਟ ਆਇਆ ਸੀ ਲਾਈਵ ਦਾ ਕੱਲ੍ਹ ਵਾਲੀ ਵੀਡੀਓ 'ਚ, ਤੇ ਕਮੈਂਟ ਕਰਦਿਆ ਕਰੋ ਲਾਈਵ, ਫਿਰ ਆਪਾਂ ਲਾਈਵ ਹੋਵਾਂਗੇ। ਤੇ ਮਿਲਦੇ ਹਾਂ ਹੋਰ ਹੋਰ ਕਿਸੇ ਵਲੋਗ 'ਚ।